ਬਾਈਕ ਉੱਤੇ ਸਵਾਰ ਹੋ ਕੇ ਮਾਂ ਤੇ ਪੁੱਤ ਦਵਾਈ ਲੈਣ ਦੇ ਲਈ ਚੱਲੇ ਸੀ, ਲੇਕਿਨ ਰਾਹ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਕਾਰਨ ਮੌਕੇ ਤੇ ਹੀ ਦੋਵੇਂ ਦੀ ਮੌਤ ਹੋ ਜਾਂਦੀ ਹੈ। ਚੀਕ ਚਿਹਾੜਾ ਪੈ ਗਿਆ ਤੇ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਜਾਣਕਾਰੀ ਇਹ ਦਿੱਤੀ ਜਾ ਰਹੀ ਹੈ ਕਿ ਦੋਵੇਂ ਹੀ ਅਜਨਾਲਾ ਦੇ ਵੱਲ ਚੱਲੇ ਹੋਏ ਸੀ, ਦਵਾਈ ਲੈਣ ਦੇ ਲਈ ਜਾ ਰਹੇ ਸੀ ਤੇ ਅਚਾਨਕ ਹੀ ਰਾਹ ਦੇ ਵਿੱਚ ਟਰੈਕਟਰ ਜੋ ਹੈ ਸਾਹਮਣੇ ਆ ਜਾਂਦਾ ਹੈ, ਜਿਸ ਦੇ ਕਾਰਨ ਜੋ ਹੈ ਇਹ ਸੜਕ ਹਾਦਸਾ ਵਾਪਰਿਆ ਤੇ ਮੌਕੇ ਦੀ ਮੌਕੇ ਉੱਤੇ ਹੀ ਦੋਵੇਂ ਦੀ ਮੌਤ ਹੋ ਗਈ। ਜਾਣਕਾਰੀ ਇਹ ਸਾਹਮਣੇ ਆ ਰਹੀ ਹੈ, ਜਦੋਂ ਇਹ ਸੜਕ ਹਾਦਸਾ ਹੁੰਦਾ ਹੈ ਤਾਂ ਨਾਲ ਦੀ ਨਾਲ ਹੀ ਜੋ ਪੁੱਤ ਹੈਗਾ ਉਸ ਦੀ ਮੌਤ ਹੋ ਜਾਂਦੀ ਹੈ ਤੇ ਜਦੋਂ ਲੋਕਾਂ ਦਾ ਇਕੱਠ ਦੇਖਣ ਨੂੰ ਮਿਲਦਾ ਤਾਂ ਉਸ ਸਮੇਂ ਦੱਸਿਆ ਜਾ ਰਿਹਾ ਕਿ ਸਾਹ ਜਿਹੜੇ ਹੈਗੇ ਆ ਉਹ ਮਾਤਾ ਦੇ ਚੱਲ ਰਹੇ ਹੁੰਦੇ ਨੇ। ਹਾਲਾਂਕਿ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਬਚਾ ਲਿਆ ਜਾਵੇ, ਪਰ ਥੋੜੀ ਦੇਰ ਬਾਅਦ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਤਾਂ ਅਜਨਾਲਾ ਚੁਗਾਵਾ ਰੋਡ ਤੇ ਸਥਿਤ ਪਿੰਡ ਬੋਲੀਆ ਦੇ ਵਿੱਚ ਇਹ ਦਰਦਨਾਕ ਹਾਦਸਾ ਵਾਪਰਿਆ, ਜਦੋਂ ਦਵਾਈ ਲੈਣ ਦੇ ਲਈ ਮਾਂ ਅਤੇ ਪੁੱਤਰ ਜੋ ਹੈ ਜਾ ਰਹੇ ਹੁੰਦੇ ਨੇ ਤੇ ਰਾਹ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੋ ਜਾਂਦਾ। ਹਾਲਾਂਕਿ ਪ੍ਰਤੱਖਦਰਸ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉੱਠੀਆਂ ਪਿੰਡ ਤੋਂ ਜੋਗਿੰਦਰ ਕੁਮਾਰ ਆਪਣੀ ਮਾਤਾ ਕੈਲਾਸ਼ ਰਾਣੀ ਨੂੰ ਲੈ ਕੇ ਅਜਨਾਲਾ ਹਸਪਤਾਲ ਚੋਂ ਦਵਾਈ ਲੈਣ ਦੇ ਲਈ ਜਾ ਰਿਹਾ ਸੀ। ਜਦ ਉਹ ਪਿੰਡ ਬੋਲੀਆਂ ਦੇ ਡੇਰਿਆਂ ਦੇ ਕੋਲ ਪਹੁੰਚਦਾ ਹੈ ਤਾਂ ਉਸਦੇ ਮੋਟਰਸਾਈਕਲ ਜੋ ਹੈਗਾ ਉਸਦਾ ਟਰੈਕਟਰ ਦੇ ਵਿੱਚ ਜਾ ਵੱਜਦਾ ਹੈਗਾ, ਜਿਸ ਦੇ ਕਾਰਨ ਦੋਵੇਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਪੁਲਿਸ ਦੇ ਵੱਲੋਂ ਮੌਕੇ ਤੋਂ ਲਾਸ਼ਾਂ ਅਤੇ ਦੋਵਾਂ ਵਹੀਕਲਾਂ ਨੂੰ ਵੀ, ਟਰੈਕਟਰਾਂ ਤੇ ਨਾਲ ਹੀ ਮੋਟਰਸਾਈਕਲ ਨੂੰ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਸੰਬੰਧੀ ਜਾਣਕਾਰੀ ਦੇਣ ਦੇ ਦਿੰਦੇ ਹੋਏ ਐਸਐਚਓ ਅਜਨਾਲਾ ਨੇ ਦੱਸਿਆ ਕਿ ਜੋ ਇਸ ਦੇ ਵਿੱਚ ਪੁੱਤ ਹੈ ਤੇ ਨਾਲ ਹੀ ਜੋ ਮਾਤਾ ਹੈ ਉਹਨਾਂ ਜੋ ਹੈ ਉਹ ਹਸਪਤਾਲ ਦੇ ਵਿੱਚ ਦਵਾਈ ਲੈਣ ਦੇ ਲਈ ਜਾ ਰਹੇ ਸੀ ਜਦੋਂ ਇਹ ਹਾਦਸਾ ਹੋਇਆ। ਹਾਲਾਂਕਿ ਕਾਰਵਾਈ ਜੋ ਹੈ ਉਹ ਕੀ ਕੁਝ ਕੀਤੀ ਜਾਵੇਗੀ ਉਹ ਬਾਅਦ ਚ ਜੋ ਹੈ ਦੇਖਿਆ ਜਾਵੇਗਾ, ਕਿਉਂਕਿ ਫਿਲਹਾਲ ਜੋ ਹੈ ਡੈੱਡ ਬਾਡੀਜ਼ ਉਹਨਾਂ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ ਹੈਗਾ। ਇਸ ਦੇ ਨਾਲ ਜੋ ਵਹੀਕਲ ਹੈ ਉਹਨਾਂ ਨੂੰ ਵੀ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਤੇ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਹੋ ਚੁੱਕੀ ਹੈ। ਤੇ ਨਾਲ ਹੀ ਉਹਨਾਂ ਦਾ ਪੁੱਤ ਜੋ ਕਿ ਦੋਵੇਂ ਬਾਈਕ ਤੇ ਸਵਾਰ ਹੋ ਕੇ ਦਵਾਈ ਲੈਣ ਦੇ ਲਈ ਚੱਲੇ ਸੀ, ਲੇਕਿਨ ਰਾਹ ਦੇ ਵਿੱਚ ਜੋ ਹੈ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਸਾਹਮਣੇ ਨੇ ਤੁਹਾਡੀ ਸਕਰੀਨ ਤੇ ਕਿ ਕਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈਗਾ। ਰਿਸ਼ਤੇਦਾਰ ਮੌਕੇ ਤੇ ਪਹੁੰਚੇ ਹੋਏ ਨੇ ਤੇ ਨਾਲ ਹੀ ਇੱਕ ਹੋਰ ਜੋ ਪੁੱਤ ਹੈਗਾ ਉਹ ਵੀ ਮੌਕੇ ਤੇ ਪਹੁੰਚਿਆ ਹੋਇਆ। ਤਾਂ ਰੋ ਰੋ ਕੇ ਜੋ ਰਿਸ਼ਤੇਦਾਰ ਨੇ, ਪਰਿਵਾਰਕ ਮੈਂਬਰ ਨੇ, ਉਹਨਾਂ ਦਾ ਬੁਰਾ ਹਾਲ ਹੋਇਆ ਪਿਆ। ਤੇ ਇਸ ਦੇ ਵਿੱਚ ਜਾਣਕਾਰੀ ਇਹ ਵੀ ਸਾਂਝੀ ਕੀਤੀ ਜਾ ਰਹੀ ਹੈ ਕਿ ਜੋ ਡਰਾਈਵਰ ਹੈਗਾ ਜੋ ਕਿ ਮੌਕੇ ਤੋਂ ਫਰਾਰ ਹੋ ਗਿਆ, ਜਦੋਂ ਉਹ ਸਾਹਮਣੇ ਤੋਂ ਆ ਰਿਹਾ ਹੁੰਦਾ ਤਾਂ ਜੋ ਬਾਈਕ ਤੇ ਸਵਾਰ ਹੁੰਦਾ ਜੋ ਕਿ ਮ੍ਰਿਤਕ ਹੈਗਾ ਉਹ ਅੱਗਿਓਂ ਜਦ ਜਾ ਰਿਹਾ ਹੁੰਦਾ ਤਾਂ ਇੱਕੋ ਦਮ ਜੋ ਟੱਕਰ ਹੈਗੀ ਇੰਨੀ ਕੁ ਜ਼ਬਰਦਸਤ ਹੁੰਦੀ ਹੈ ਕਿ ਮੌਕੇ ਉੱਤੇ ਹੀ ਮਾਂ ਤੇ ਪੁੱਤਰ ਜੋ ਨੇ ਉਹ ਹਲਾਕ ਹੋ ਜਾਂਦੇ ਨੇ। ਹਾਲਾਂਕਿ ਇਸ ਦੇ ਵਿੱਚ ਜੋ ਪੁੱਤ ਹੈਗਾ, ਦੂਜਾ ਪੁੱਤ, ਉਸ ਦੇ ਵੱਲੋਂ ਜਾਣਕਾਰੀ ਇਹ ਸਾਂਝੀ ਕੀਤੀ ਗਈ ਕਿ ਮੈਨੂੰ ਕਾਲ ਆਈ ਸੀ। ਕਾਲ ਜਦੋਂ ਕੀਤੀ ਗਈ ਤਾਂ ਜਾਣਕਾਰੀ ਸਾਡੇ ਤੱਕ ਇਹ ਪਹੁੰਚਾਈ ਗਈ ਕਿ ਤੁਹਾਡੇ ਜੋ ਮਾਤਾ ਨੇ ਤੇ ਜੋ ਤੁਹਾਡਾ ਭਰਾ ਹੈ ਉਸ ਦਾ ਐਕਸੀਡੈਂਟ ਹੋਇਆ, ਤੁਸੀਂ ਮੌਕੇ ਤੇ ਆ ਜਾਓ। ਤੇ ਜਦੋਂ ਮੌਕੇ ਤੇ ਜਾ ਕੇ ਦੇਖਦੇ ਨੇ, ਉਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਦੋਨਾਂ ਦੀ ਡੈਥ ਹੋ ਚੁੱਕੀ ਹੈਗੀ। ਤਾਂ ਮੌਕੇ ਤੇ ਰਿਸ਼ਤੇਦਾਰ ਵੀ ਪਹੁੰਚੇ ਨੇ, ਭਰਾ ਵੀ ਜਿਹੜਾ ਹੈਗਾ ਉਹ ਪਹੁੰਚਿਆ ਹੋਇਆ ਹੈਗਾ ਤੇ ਨਾਲ ਹੀ ਪੁਲਿਸ ਵੀ ਪਹੁੰਚੀ ਹੈ। ਜਾਂਚ ਅਧਿਕਾਰੀ ਜਿਹੜੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹੁਣ ਅਗਲੇਰੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਜਾਂਚ ਪੜਤਾਲ ਹੋਵੇਗੀ, ਜਿਸ ਤੋਂ ਬਾਅਦ ਅਗਲੇਰੀ ਕਾਰਵਾਈ ਜਿਹੜੀ ਹੈਗੀ ਆ ਉਸੇ ਹਿਸਾਬ ਦੇ ਨਾਲ ਕੀਤੀ ਜਾਵੇਗੀ। ਫਿਲਹਾਲ ਪੂਰੇ ਮਾਮਲੇ ਦੇ ਵਿੱਚ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਦਾ ਕੀ ਕੁਝ ਕਹਿਣਾ ਤੇ ਇਸੇ ਮਾਮਲੇ ਦੇ ਵਿੱਚ ਪੁੱਤ ਦਾ ਕੀ ਕਹਿਣਾ, ਜਿਸਨੇ ਕਿ ਆਪਣਾ ਭਰਾ ਗਵਾ ਲਿਆ ਤੇ ਆਪਣੀ ਮਾਤਾ ਜੋ ਹੈ ਇਸ ਸੜਕ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਹੈ, ਉਹਨਾਂ ਦਾ ਕੀ ਕਹਿਣਾ ਤੇ ਨਾਲ ਹੀ ਪੁਲਿਸ ਅਧਿਕਾਰੀ ਜੋ ਨੇ ਉਹਨਾਂ ਦਾ ਕੀ ਕੁਝ ਕਹਿਣਾ, ਉਹ ਵੀ ਸੁਣਦੇ ਹਾਂ।
ਇਹ ਮੇਰਾ ਬ੍ਰਦਰ ਜੇ ਤੇ ਮਾਤਾ ਜੇ। ਮੈਨੂੰ ਤਾਂ ਪਤਾ ਨਹੀਂ ਜੇ, ਮੈਂ ਘਰ ਰੋਟੀ ਖਾਣ ਡਿਆ, ਮੈਂ ਅੱਜ ਨਾਲੇ ਰਹਿੰਦਾ ਸੀ, ਇਹ ਪਿੰਡੋਂ ਆ ਰਹੇ ਆ ਤੇ ਮੈਨੂੰ ਫੋਨ ਸੁਨੇਹਾ ਮਿਲਿਆ ਵਾ ਕਿ ਉੱਥੇ ਉਹਨਾਂ ਦਾ ਐਕਸੀਡੈਂਟ ਹੋ ਗਿਆ। ਮੈਂ ਆਇਆ ਤੇ ਆਉਂਦਿਆਂ ਨੂੰ।
ਇਹ ਓਠੀਆਂ ਤੋਂ ਆਉਣ ਡੇ ਸੀ ਤੇ ਅਸੀਂ ਨਾਲੇ ਦਵਾਈ ਲੈਣ ਚੱਲੇ। ਇਹਨਾਂ ਦਾ ਪਤਾ ਨਹੀਂ, ਕੁਦਰਤੀ ਸਾਨੂੰ ਤੇ ਫੋਨ ਆਇਆ ਵੀ ਐਕਸੀਡੈਂਟ ਹੋਇਆ। ਸਾਨੂੰ ਤੇ ਇਹ ਵੀ ਨਹੀਂ ਪਤਾ ਲੱਗਿਆ ਵੀ ਡੈਥ ਹੀ ਹੋ ਗਈ ਹੈ। ਅਸੀਂ ਤਾਂ ਹੁਣ ਇੱਥੇ ਆਣ ਕੇ ਵੇਖਣ ਡਏ ਵੀ ਇਹ ਡੈਥ ਹੋ ਗਈ ਹੈ ਦੋਨਾਂ ਦੀ।
ਪੁਲਿਸ ਨੂੰ ਇਤਲਾਹ ਕੀਤੀ ਤੁਸੀਂ?
ਹਾਂਜੀ, ਪੁਲਿਸ ਨੂੰ ਇਤਲਾਹ ਅਸੀਂ ਤੁਹਾਨੂੰ ਪ੍ਰੈਸ ਰਿਪੋਰਟਰਾਂ ਦੇ ਕੀਤੀ ਵੀ ਤੁਸੀਂ ਪੁਲਿਸ ਨੂੰ ਇਤਲਾਹ ਕਰ ਦਿਓ ਜਰਾ। ਅਸੀਂ ਨਹੀਂ ਅਜੇ ਕੀਤੀ। ਤੇ ਡਰਾਈਵਰ ਦਾ ਪਤਾ ਨਹੀਂ ਜੇ, ਇਹਨਾਂ ਦਾ ਨਹੀਂ ਪਤਾ।
ਤੇ ਡਰਾਈਵਰ ਕਿੱਥੇ ਗਿਆ ਟਰੈਕਟਰ ਵਾਲਾ?
ਅਸੀਂ ਤਾਂ ਹੁਣ ਆਉਣ ਡੇ ਹਾਂ, ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਤੇ ਵੀ ਡਰਾਈਵਰ ਕੌਣ ਆ ਜਾਂ ਕਿਹਦਾ ਟਰੈਕਟਰ ਆ, ਇਹ ਵੀ ਨਹੀਂ ਸਾਨੂੰ ਪਤਾ।
ਇਹ ਇਹ ਦਵਾਈ ਲੈਣ ਆਉਂਦੇ ਸੀਗੇ?
ਇਹ ਦਵਾਈ ਲੈਣ ਆਉਣ ਡੇ ਪਿੰਡੋਂ ਉੱਠੀਆਂ ਤੋਂ, ਅਸੀਂ ਨਾਲੇ ਦਵਾਈ ਲੈਣ ਆਉਣ ਡੇ।
ਇਹ ਨਾ ਇੱਥੇ ਬੋਲੀਆਂ ਪਿੰਡ ਆ ਜੀ ਅਜਨਾਲੇ ਏਰੀਏ 'ਚ, ਉੱਥੇ ਇੱਕ ਟਰੈਕਟਰ ਜਾ ਰਿਹਾ ਸੀ, ਦੂਸਰੀ ਸਾਈਡ ਤੋਂ ਮੋਟਰਸਾਈਕਲ ਦੇ ਮਾਂ ਪੁੱਤ ਆ ਰਹੇ ਸੀਗੇ, ਜੋਗਿੰਦਰਪਾਲ ਤੇ ਕੈਲਾਸ਼ ਰਾਣੀ। ਕੋਈ ਮੈਡੀਸਨ ਲੈਣ ਸ਼ਾਇਦ ਗਏ ਸੀ, ਉਹ ਆਹਮੋ ਸਾਹਮਣੇ ਟੱਕਰ ਹੋਈ ਆ ਤੇ ਦੋਨਾਂ ਦੀ ਮੌਤ ਹੋ ਗਈ ਆ ਤੇ ਬੋਡੀਆਂ ਜਿਹੜੀਆਂ ਮੋਰਚਰੀ 'ਚ ਮੈਂ ਭੇਜ ਦਿੱਤੀਆਂ ਜੀ, ਪੋਸਟਮਾਰਟਮ ਕਰਾਵਾਂਗੇ ਤੇ ਟਰੈਕਟਰ ਕਬਜ਼ੇ 'ਚ ਲੈ ਲਿਆ ਤੇ ਵਹੀਕਲ ਕਬਜ਼ੇ 'ਚ ਲੈ ਲਏ ਨੇ ਸਰ। ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਇਹ ਮੇਰਾ ਬ੍ਰਦਰ ਜੇ ਤੇ ਮਾਤਾ ਜੇ।
ਬਾਈਕ ਉੱਤੇ ਸਵਾਰ ਹੋ ਕੇ ਮਾਂ ਤੇ ਪੁੱਤ ਦਵਾਈ ਲੈਣ ਦੇ ਲਈ ਚੱਲੇ ਸੀ, ਲੇਕਿਨ ਰਾਹ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਕਾਰਨ ਮੌਕੇ ਤੇ ਹੀ ਦੋਵੇਂ ਦੀ ਮੌਤ ਹੋ ਜਾਂਦੀ ਹੈ। ਚੀਕ ਚਿਹਾੜਾ ਪੈ ਗਿਆ ਤੇ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਜਾਣਕਾਰੀ ਇਹ ਦਿੱਤੀ ਜਾ ਰਹੀ ਹੈ ਕਿ ਦੋਵੇਂ ਹੀ ਅਜਨਾਲਾ ਦੇ ਵੱਲ ਚੱਲੇ ਹੋਏ ਸੀ।